ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਅੱਜ ਦੇ vlog ਦੇ ਵਿੱਚ। ਚੱਲੇ ਆਪਾਂ ਮੰਡੀ ਨੂੰ ਤੇ ਟਰਾਲਾ ਆਪਾਂ ਕਰ ਲਿਆ ਰੈਡੀ ਫੁੱਲ ਬਟਾ ਫੁੱਲ। ਜਾ ਕੇ ਦੇਖਦੇ ਹਾਂ ਮੰਡੀ ਦੇ ਵਿੱਚ ਕੀ ਮਾਹੌਲ ਚਾਲ ਆ। ਤੇਲ ਪਵਾ ਲਿਆ ਆਪਾਂ ਪੰਪ ਤੋਂ। ਹੁਣ ਆਪਾਂ ਹੌਲੀ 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 ਚੱਲਦੇ ਹਾਂ। ਟਰਾਲਾ ਫੁੱਲ ਲੋਡ ਆ। ਜਾਂਦਿਆਂ ਨੂੰ ਬੰਦੇ ਆਪਣੇ ਹੋਰ ਡਏ ਵੇਟ ਕਰਨ ਉੱਥੇ, ਤੇ ਉਹਨਾਂ ਨੂੰ ਮਿਲਦੇ ਹਾਂ ਜਾ ਕੇ, ਨਾਲੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਆ। ਚਲੋ ਠੀਕ ਹੈ, ਅੱਗੇ ਜਾ ਕੇ ਦੱਸਦੇ ਹਾਂ ਕੀ ਹਿਸਾਬ ਕਿਤਾਬ ਮੰਡੀ ਦਾ। ਹਾਂਜੀ। ਟਰਾਲੀਆਂ ਚਾਰ ਆ ਵੈਸੇ, ਸੁਣਨਾ ਤੇ ਹੈ ਨਹੀਂ ਕੋਈ ਵੀ ਇਹਦੇ ਵਿੱਚ। ਉਹ ਦੋ ਟਰਾਲੀਆਂ ਅੱਗੇ ਆ ਤੇ ਇੱਕ ਟਰਾਲੀ ਪਿੱਛੇ ਆ। ਲਓ ਜੀ, ਪਹੁੰਚ ਗਏ ਆਪਾਂ ਮੰਡੀ। ਪਹਿਲੀ ਵਾਰੀ ਆਏ ਆ ਜਿਹੜੀ ਮੰਡੀ, ਜੈਂਤੀਪੁਰ ਮੰਡੀ। ਉਹ ਬਈ ਸ਼ੈੱਡ। ਹੁਣ ਕਰਾ ਲਈਏ ਆਪਾਂ ਕੰਡਾ। ਟਰਾਲੀਆਂ ਦਾ ਸਿਸਟਮ ਨਿੱਕਾ ਜਿਹਾ ਹੀ ਆ ਵੈਸੇ ਇੱਥੇ, ਬਾਹਲਾ ਤਗੜਾ ਨਹੀਂ ਸਿਸਟਮ। ਇੱਕ ਟਰਾਲੀ ਨਿਕਲਦੀ ਆ ਤੇ ਫਿਰ ਭਰੀ ਤੋਲਦੀ ਆ, ਫਿਰ ਖਾਲੀ ਤੋਲਦੀ, ਫਿਰ ਭਰੀ। ਇਹਨਾਂ ਨੂੰ ਦੋਵੇਂ ਪਾਸੇ ਚਾਹੀਦਾ ਸੀ ਕਰਨਾ।
ਉਹ ਕੱਚਾ ਕੰਮ ਸੀਗਾ ਉਹ ਭਜਾਉਂਦਾ ਬੜਾ ਭਰਾਵਾ। ਭਜਾਉਂਦਾ ਵੀ ਬੜਾ, ਉਹ ਕੁੜੀ ਆ ਮਗਰ ਕੱਪੜੇ ਬੜਾ ਸਬਰ ਦਾ ਦੋਹਰਾ ਤੇਰਾ ਕਰਨਾ ਹੈ। ਇਹਦਾ ਵੀ ਨਿਕਲ ਗਿਆ ਸੀ ਬੰਦਾ।
ਹੂੰ
ਜਦੋਂ ਪਾ ਕੇ
ਆਹ ਦਰੀਓ ਲਾਈ ਆ, ਦਰੀ ਲਾਈ, ਹੋਰ ਕਿੱਦਾਂ ਜੀ?
ਹੈਂ ਹੈਂ ਆਹੋ, ਦਰੀ ਆ ਬਾਬਿਆਂ ਦੀ ਕਿ ਹੋਰ ਕਿਹਦੀ।
ਦਰੀ ਲਾਈ ਮੈਂ ਕਿਹਾ। ਤੇ ਬੋਰੀਆਂ 'ਚ ਨਹੀਂ ਤੋਲਦੇ ਇੱਥੇ?
ਅੱਛਾ,
ਬੋਰੀਆਂ 'ਚ ਨਹੀਂ ਤੋਲਦੇ ਮੈਂ ਕਿਹਾ ਇੱਥੇ?
ਕਰਕੇ ਢੇਰੀ ਕਰ ਦੇਣੀ।
ਢੇਰੀ ਕਰ ਦੇਣੀ ਆ।
ਹਾਂ।
ਇੱਧਰ ਲੱਗਾ ਤੁਰਨ। ਤੁਲ ਗਈ ਆ। ਲਓ ਜੀ, ਫੌਜ ਲੱਗ ਗਈ ਆ ਲਾਹੁਣ, ਪੈ ਗਿਆ ਟੁੱਟ ਕੇ। ਇੱਥੇ ਤਾਂ ਰਸ਼ ਰੁਸ਼ ਨਹੀਂ ਹੈਗਾ ਬਾਹਲਾ, ਵਿਹਲੀ ਮੰਡੀ ਆ। ਲਓ ਜੀ, ਕਣਕ ਤੁਲਾ ਲਈ ਆਪਾਂ ਤੇ ਹੁਣ ਆਪਾਂ ਟਰੈਕਟਰ ਲੈ ਆਂਦਾ। ਅਸਲ 'ਚ ਆਪਣੀ ਨਹੀਂ ਆ ਕਣਕ, ਬਸ ਆਪਾਂ ਫੇਰਾ ਹੀ ਲਾਉਣ ਗਏ ਆ ਕਿਸੇ ਬੰਦੇ ਦਾ। ਤੇ ਇੱਕੇ ਵਾਰੀ ਵਢਾ ਲਈ ਆ ਤੇ ਇੱਕੇ ਵਾਰੀ ਲੈ ਗਿਆ ਉੱਥੇ, ਤੇ ਜਾਂਦਿਆਂ ਹੀ ਕੰਡਾ ਕਰਾ ਕੇ ਤੇ ਨਾਲ ਹੀ ਢੇਰੀ ਕਰਤੀ ਆ ਤੇ ਕੰਮ ਨਿਬੜ ਗਿਆ। ਦੂਜਾ ਕੰਮ ਕੋਈ ਨਹੀਂ, ਬੋਰੀਆਂ ਬਾਰੀਆਂ ਵਾਲਾ ਕੰਮ ਕੋਈ ਨਹੀਂ ਹੈਗਾ, ਸਿੱਧਾ ਹੀ ਕੰਮ। ਨਹੀਂ ਤਾਂ ਉੱਥੇ ਮੇਰੇ ਹਿਸਾਬ ਨਾਲ ਦਿਹਾੜੀ ਤਾਂ ਲੱਗ ਹੀ ਜਾਣੀ। ਹੁਣ ਆਹ ਟਰਾਲੀ ਆਪਣੇ ਵਾਲੀ ਇਹਦੇ ਨਾਲ ਪਈ ਸੀ ਤੇ ਉਹ ਦੂਜੀ ਟਰਾਲੀ ਵੱਡੀ 18 ਫੁੱਟੀ, ਉਹ ਆਪਣੇ ਟਰੈਕਟਰ ਨਾਲ ਹੀ ਲੋਟ ਆਉਂਦੀ ਆ। ਉਹਦੀ ਹੁੱਕ ਹੀ ਹੋਰ ਹਿਸਾਬ ਦੀ ਬਣਾਈ ਆ। ਹੁਣ ਉਹ ਲਾਹ ਕੇ ਤੇ ਆਪਾਂ ਜਿਹਦੀ ਹੈਗੀ ਉਹਦੇ ਘਰੇ ਲਾਹ। ਬਾਕੀ ਇਹ ਹੈਗਾ ਫਾਰਮ ਟਰੈਕ 60, 65, 60 ਆ। ਉਹ ਚਲਾ ਕੇ ਤੇ ਗੁੰਮ ਗੁੰਮ ਜਿਹਾ ਲੱਗਦਾ ਵੈਸੇ। ਉਹ ਹੋਰ ਹਿਸਾਬ ਦੀ ਚੀਜ਼ ਆ, ਇਹ ਹੋਰ ਹਿਸਾਬ ਦੀ ਚੀਜ਼ ਆ। ਤੇ ਭੱਜਦਾ ਇਹ ਵੀ ਬਹੁਤ ਆ, ਗੋਲੀ ਹੋ ਜਾਂਦਾ ਪੂਰਾ।
ਲਓ ਜੀ, ਮੱਕੀ ਦੇਖ ਲਓ ਕਿੱਡੀ ਕਿੱਡੀ ਤਗੜੀ ਹੋ ਗਈ ਆ। ਤੇ ਆਪਾਂ ਹੁਣ ਸਾਈਡਾਂ ਤੋਂ ਪੱਠੇ ਆਪਣੇ ਗਏ ਆ ਮੁੱਕ, ਤੇ ਸਾਈਡਾਂ ਤੋਂ ਹੁਣ ਮੈਂ ਅੱਗੇ ਕਿਹਾ ਵੱਢ ਲਈ ਆਪਾਂ ਮੱਕਈ, ਕਿਉਂਕਿ ਉਦੋਂ ਵੱਢ ਕੇ ਕਣਕ ਆਪਾਂ ਲਾਉਣੀ ਆ ਨਾ ਅੱਗ, ਉੱਦਾਂ ਹੀ ਲੁੱਸੇ ਜਾਣੇ ਆ। ਬਾਕੀ ਟਰੈਕਟਰ ਦੇ ਮੈਂ ਬੜਾ ਪਹਿਲਾਂ ਕਲਿੱਪ ਬਣਾਇਆ ਸੀ, ਦੱਸਿਆ ਸੀ ਵੀ ਆਪਾਂ ਤਾਂ ਫੇਰਾ ਹੀ ਲਾਉਣ ਗਏ ਹਾਂ ਅੱਜ, ਸੱਜਣ ਮਿੱਤਰ ਦੀ ਸੀ ਆਪਣੀ ਕਣਕ। ਤੇ ਟਰਾਲੀ ਕਿੰਨੇ ਦਿਨਾਂ ਦੀ ਆਪਣੇ ਘਰੇ ਖਲੋਤੀ ਸ਼ੈੱਡ 'ਚ, ਉੱਥੇ ਇੱਕ ਵੱਡੀ ਮੁੜਦੀ ਨਹੀਂ ਉਹਨਾਂ ਦੇ, ਜਿੰਨਾਂ ਦੀ ਹੈਗੀ ਆ, ਤੇ ਘਰ ਤੋਂ ਮੁੜਦੀ ਨਹੀਂ ਚੰਗੀ ਤਰ੍ਹਾਂ। ਉਹਨਾਂ ਇੱਥੇ ਖਿਲਾਰੀ ਤੇ ਬਾਅਦ ਚੋਂ ਕੋਈ 4-5 ਦਿਨ ਇੱਥੇ ਖਲੋਤੀ ਰਹੀ, ਕਿਉਂਕਿ ਅਜੇ ਕਣਕ ਚੰਗੀ ਤਰ੍ਹਾਂ ਗਈ ਨਹੀਂ ਆ ਨਾ, ਆੜ੍ਹਤੀ ਅਜੇ ਚੰਗੀ ਤਰ੍ਹਾਂ ਨੱਕ ਬੁੱਲ ਜੇ ਵੱਟਦੇ ਆ। ਫਿਰ ਇਹਨਾਂ ਨੇ ਇੱਥੇ ਜਾਂਦੇ, ਫਿਰ ਉਹ ਕਹਿੰਦੇ ਵੀ ਅੱਜ ਲੈ ਕੇ ਆਓ। ਫਿਰ ਟਰੈਕਟਰ ਆਪਣੇ ਨਾਲ ਮਗਰ ਪਾ ਕੇ ਤੇ ਆਪਾਂ ਫੇਰਾ ਲਵਾ ਲਿਆ। ਬਾਕੀ ਕਣਕ ਵਧੀਆ ਨਿਕਲੀ ਆ ਉਹਦੀ। ਕਣਕ ਉਹਦੀ ਮੇਰੇ ਹਿਸਾਬ ਦੇ ਨਾਲ 28-28 ਬੋਰੀਆਂ ਨਿਕਲ ਆਈ ਕਿੱਲੇ। ਜਿਹੜਾ ਮੈਂ ਟਰਾਲਾ ਵੱਡਾ ਭਰ ਕੇ ਖੜਿਆ ਸੀ, ਇਹ 'ਚ ਪਿਆ ਸੀ 155 ਕੁਇੰਟਲ ਮਾਲ, ਤੇ 6 ਕਿੱਲਿਆਂ ਦੀ ਇਹਦੇ ਵਿੱਚ। ਤੇ 5, 6, 7 ਕੁਇੰਟਲ ਕਹਿੰਦਾ ਘਰੇ ਰੱਖੀ ਆ। ਪਰ ਆਹ ਮਗਰ ਵਾਲੀਆਂ ਜਿਹੜੀਆਂ ਵਾ, ਜਿੱਦਾਂ ਮਟਰਾਂ ਵਾਲੀਆਂ ਪੈਲੀਆਂ ਵਾ, ਇਹਨਾਂ 'ਚ ਨਹੀਂ ਇੰਨੀ ਕਣਕ ਨਿਕਲਦੀ। ਇਹਨਾਂ 'ਚ ਤਾਂ ਮਸੀਂ 17, 18, 19 ਬੋਰੀਆਂ ਤੇ ਗੇਤੀਆਂ 'ਚ ਹੀ ਨਿਕਲਦੀ ਆ, ਜਿਨ੍ਹਾਂ ਦਾ ਥੋੜਾ ਬੀਜ ਵਧੀਆ ਹੁੰਦਾ ਵਾ। ਮਗਰ ਵਾਲੀਆਂ ਜਿੱਦਾਂ ਹੁਣ ਆਪਣੇ ਆਹ ਮਟਰਾਂ ਵਾਲੀਆਂ ਸਾਰੀਆਂ, ਇਹਨਾਂ 'ਚ ਇੰਨੀ ਨਹੀਂ ਨਿਕਲਣੀ ਕਣਕ, ਇਹਨਾਂ 'ਚ ਘੱਟ ਹੀ ਨਿਕਲਣੀ ਆ ਕਣਕ। ਹੋਰ ਕਿੱਦਾਂ ਰਾਹੁਲ? ਇਹ ਹੁਣ ਨਹੀਂ ਬੋਲਣਾ ਇਹਨੇ। ਕਿੱਦਾਂ ਫਿਰ ਗੁਰੂਆ, ਟਰਾਲਾ ਲਾ ਕੇ ਚੱਲਿਆ ਸਵੇਰੇ? ਹਾਂਜੀ, ਓਦਾਂ ਬਥੇਰਾ ਪਟਾਕਦਾ ਹੈ, ਹੁਣ ਨਹੀਂ ਬੋਲਦਾ। ਇਹਨੂੰ ਸੰਗ ਆਉਂਦੀ, ਪਤਾ ਨਹੀਂ ਕੀ ਗੱਲ ਆ, ਸੰਗਦਾ ਬੜਾ ਮੁੰਡਾ ਇਹ। ਨੰਦ ਸਿਫਤ, ਚੱਲੀਏ ਥੱਲੇ? ਹੈ ਬੋਲਦੀਆਂ ਦੋਵੇਂ ਨਹੀਂ ਬੋਲਦੀਆਂ, ਗੁੰਗੀਆਂ ਹੋ ਗਈਆਂ। ਚੱਲੀਏ? ਚਲੋ ਫਿਰ ਆਜੋ। ਨਾ ਪਾਓ ਖਲਾਰਾ ਇੰਨਾ, ਕੁੱਟ ਪੈ ਜਾਣੀ ਤੁਹਾਨੂੰ। ਕਿੱਡੇ ਬਿੰਦੇ ਦੀ ਪਈ ਆ, ਲਾਹ ਲਈ ਉਹ ਬਿੰਦੀ? ਓਹੋ, ਚਲੋ ਆਓ ਚੱਲੀਏ ਦੋਵੇਂ, ਨਾ ਖਲਾਰਾ ਪਾਓ ਇੰਨਾ।
ਆਜੋ ਸਿਫਤ, ਚੱਲ ਤੂੰ ਆ ਪਹਿਲਾਂ ਸਿਫਤ। ਚੱਲ ਆਜੋ, ਆਓ ਚੱਲੀਏ, ਆਓ ਚੱਲੀਏ, ਚਲੋ। ਨਾ ਪਾਓ ਖਲਾਰਾ ਇੰਨਾ, ਨਾ ਖਲਾਰਾ ਪਾਓ ਇੰਨਾ ਵੀ ਕੁੱਟ ਪੈ ਜਾਣੀ ਤੁਹਾਨੂੰ। ਮੈਂ ਦੱਸਿਆ ਦੋਵਾਂ ਨੂੰ, ਕਿਤੇ ਬਿੰਦੇ ਦੀ ਪਈ ਤੁਹਾਨੂੰ। ਕੀ ਚੱਲੀਏ? ਚਲਾ ਆ ਚੱਲੀਏ। ਕੁੱਟ ਪੈ ਜਾਣੀ ਤੁਹਾਨੂੰ ਫਿਰ ਦੋਵਾਂ ਨੂੰ ਹੀ ਪੈ ਜਾਣੀ। ਤੈਨੂੰ ਤਾਂ ਪੈਣੀ ਪੈਣੀ, ਕਿਹੜਾ ਬਿੰਦੇ ਡਾਈ ਡਈ ਲਾ ਲਾ ਲਾਉਣ। ਹਾਂ, ਲਵਾਵਾਂ ਤੁਹਾਨੂੰ ਬਿੰਦੜ। ਇਹ ਵੀ ਲਾ ਲਾ ਹੁਣ ਕੇ ਇਹ ਲਾ ਲਾ ਹੁਣ। ਕਿੱਥੇ ਲਾਈਦਾ ਵਾ? ਸਿਰ 'ਚ ਹੀ ਲਾਈਦਾ। ਲਿਆ ਲਾ ਲਾ ਤੇਰਾ ਬਿੰਦੜ, ਲਿਆ ਲਾਵਾਂ ਬਿੰਦੜ ਤੇਰਾ। ਕਿੱਡੇ ਬਿੰਦੜ ਦੀ ਪਈ ਆ। ਆ ਬੂਥੇ ਤੇ ਥੋੜੀ ਲਾਈਦਾ। ਉਹ ਪਰੇ ਦਿਖਾ ਇੱਧਰ, ਮੂੰਹ ਤਾਂ ਕਰ। ਨੱਦ ਕਿੱਦਾਂ ਵੇਦੀ। ਨਹੀਂ, ਨਾ ਲਾਓ। ਹਾਂ। ਸਿਰਫ ਨੰਦ ਕਿੱਥੇ ਲੱਗਾ ਵਾ? ਦਿਖਾ ਨੀ ਇੱਧਰ। ਨਾ, ਉਹਦੇ ਨਹੀਂ ਲੱਗਾ। ਲੱਗੀ ਆ, ਤੇਰੇ ਵੀ ਲੱਗ ਗਈ ਆ, ਤੇਰੇ ਵੀ ਲੱਗ ਗਈ ਆ। ਠੀਕ ਆ, ਲਾ ਨਾ ਹੁਣ। ਹਾਂ, ਵੇਖ ਲਾ ਬੂ ਉਧਰ ਕਰਕੇ, ਉਹ ਵੇਖ ਲਾ ਉੱਥੇ। ਹਾਂ, ਉਹ ਸ਼ੀਸ਼ੇ 'ਚ ਵੇਖ ਲਾ। ਚਲ ਆਓ ਚੱਲੀਏ, ਚਲੋ ਚਲੋ, ਆ ਜਾਓ, ਆਓ ਚੱਲੀਏ। ਤੁਰ ਪੋ ਹੁਣ। ਲਾਉਣੀ ਆ? ਰਹਿਣ ਦੇ, ਲੱਗੀ ਹੁਣ ਕੀ ਆਂਦੀ ਤੈਨੂੰ?